ਲੈ ਵੀ ਮਿੱਤਰੋ, ਅੱਜ ਚੱਲੇ ਆ ਮੇਲੇ ਤੇ। ਤੇਲ ਚੈੱਕ ਕਰ ਲਈਏ ਝੋਟੇ 'ਚ। ਲੈ ਵੀ ਕਰ ਚੈੱਕ। ਸੰਤ ਬਾਬਾ ਅਤਰਦਾਸ ਜੀ ਦੀ ਬਰਸੀ ਆ, ਉੱਥੇ ਚੱਲੇ ਆ। ਦਿਖਾਉਂਦੇ ਆ ਤੁਹਾਨੂੰ ਮਾਹੌਲ ਫਿਰ ਅੱਜ। ਲੈ ਵੀ ਮਿੱਤਰੋ, ਸਟਾਰਟ ਕਰ ਲਿਆ ਜਹਾਜ਼, ਜਾਂਦੇ ਆ ਲੈ ਕੇ ਇਹਨੂੰ ਫਿਰ ਮੇਲੇ ਤੇ। ਦਿਖਾਉਂਦੇ ਆ ਤੁਹਾਨੂੰ ਸਾਰਾ ਵਲੌਗ, ਜੁੜੇ ਰਹੋ ਵਲੌਗ ਦੇ ਨਾਲ। ਓਹੋ, ਉਹ ਲਾ ਕੇ ਲਿਆਉਣੀ ਸੀ ਸਾਲੀ PCR ਲਿਆਉ ਕੇ ਲਾਉਣੀ ਭੁੱਲ ਗਏ, ਘਰੇ ਪਈ ਆ।
ਹਾਂ,
ਉਹ ਟਰੈਕਟਰ ਲੰਘੂਗਾ ਨਾ ਕੋਲੋਂ ਉਦੋਂ ਬਣਾਈ।
ਸਾਡੇ ਜਾਂਦਿਆਂ ਨੂੰ ਮਿੱਤਰੋ ਭੋਗ ਪੈ ਗਿਆ ਸੀਗਾ, ਲੇਟ ਹੋ ਗਏ ਸੀ ਅਸੀਂ। ਕਰੋ ਦਰਸ਼ਨ ਪਾਲਕੀ ਸਾਹਿਬ ਦੇ। ਖੜਾ ਲਿਆ ਸੀਗਾ ਟਰੈਕਟਰ ਇੱਕ ਸਾਈਡ 'ਤੇ, ਹੁਣ ਪਾਲਕੀ ਸਾਹਿਬ ਲੰਘੂਗੀ ਫਿਰ ਤੁਰਾਂਗੇ ਆਪਾਂ।
ਲੈ ਵੀ ਮਿੱਤਰੋ ਪਹੁੰਚ ਗਏ। ਇੱਧਰ ਹੁੰਦੇ ਹੁੰਦੇ ਨੇ ਕਬੱਡੀ ਵਗੈਰਾ, ਘੋਲ ਵਗੈਰਾ। ਮੀਂਹ ਕਰਕੇ ਸਾਰਾ ਕੁਝ ਕੈਂਸਲ ਆ, ਅਗਲੀਆਂ ਡੇਟਾਂ ਦੇਣਗੇ, ਉਦੋਂ ਆਵਾਂਗੇ ਆਪਾਂ। ਬਣਾਈ ਚੱਲ
ਘਰਦੇ ਕਿੱਥੇ ਨੇ?
ਇੱਥੇ ਅੰਦਰ ਨੇ। ਆਓਗੇ ਫੇਰ?
ਅੱਬੀ ਨੂੰ ਨਹੀਂ ਲਿਆਇਆ?
ਦੱਸ
ਆ ਜਾਂਗੇ।
ਫਿਰ ਤਾਂ ਮੈਂ ਬੈਠਾ, ਨਹੀਂ ਤਾਂ ਆ ਖੜੀ ਆ ਮੇਰੀ ਸਕੂਟਰੀ ਉਰੇ।
ਆਹ ਸਕੂਟਰੀ ਦੇਖ ਲੈ ਭੈਣ ਚੋ ਮੂਰੇ।
ਲੈ ਵੀ ਮਿੱਤਰੋ, ਉੱਥੋਂ ਦਾ ਨਿਕਲਿਆ, ਇਹ ਤੇਲ ਸੀਗਾ ਘੱਟ, ਹੁਣ ਚੱਲੇ ਆ ਪੰਪ ਤੇ ਤੇਲ ਪਵਾ ਕੇ ਆਉਨੇ ਆ। ਜੁੜੇ ਰਹੋ ਵਲੌਗ ਦੇ ਨਾਲ।
ਪਹੁੰਚ ਗਏ ਮਿੱਤਰੋ ਪੰਪ ਤੇ।
ਪਹਿਲੀ ਵਾਰ ਕੋਈ ਚੱਜ ਦਾ ਕੰਮ ਕਰਿਆ ਯਾਰ।
ਆਏ ਮਿੱਤਰੋ, ਤੇਲ ਪਵਾ ਰਹੇ ਆ, ਬੰਦਾ ਪਾ ਰਿਹਾ ਤੇਲ। ਖੜੇ ਆ ਪੰਪ ਤੇ। ਆ ਮਸਟੰਡਾ ਜੀ ਸਾਡੇ ਨਾਲ ਨੇ, ਕਾਲਾ ਜੀ। ਮਿੱਤਰੋ, ਪਵਾ ਲਿਆ ਤੇਲ, ਚੱਲੀਏ ਫਿਰ।
ਤੇਲ ਪਵਾ ਕੇ ਦੁਬਾਰਾ ਫੇਰ ਮਿੱਤਰੋ ਆ ਗਏ ਮੇਲੇ 'ਚ।
ਮਿੱਤਰੋ, ਹੋ ਗਿਆ ਖਰਾਬ, ਪਿੰਡ ਨੂੰ ਹੀ ਚੱਲਦੇ ਆ ਭਿੱਜਣ ਤੋਂ ਬਿਨਾਂ। ਜੇ ਖੜੇ ਰਹੇ ਭਿੱਜ ਜਾਣਾ। ਕਿਉਂ ਵੀ?
ਸਹੀ ਗੱਲ ਆ ਵੀਰੇ।
ਲੈ ਵੀ ਮਿੱਤਰੋ, ਪਾਣੀ 'ਚ ਵਾੜਨਾ ਪਿਆ ਹਾਰ ਕੇ, ਭੀੜ ਬਹੁਤ ਜ਼ਿਆਦਾ ਯਾਰ। ਉਮੀਦ ਹੈ ਉਹ ਨਹੀਂ ਵੀ 2 ਘੰਟੇ ਸਾਲਾ ਇੱਥੋਂ ਨਿਕਲ ਹੋ ਜੂ। ਲੋਕ ਗੱਡੀਆਂ ਹੀ ਫਸਾਈ ਜਾਂਦੇ ਨੇ। ਬਾਕੀ ਦੇਖੋ, ਦਿੰਨੇ ਆ ਅਪਡੇਟ ਤੁਹਾਨੂੰ।
ਮੀਂਹ ਕਰਕੇ ਮਿੱਤਰੋ ਪਾਰਕਿੰਗ ਦੀ ਬਹੁਤ ਪ੍ਰੋਬਲਮ ਆਈ। ਲੋਕ ਗੱਡੀਆਂ ਰੋਡ 'ਤੇ ਹੀ ਪਾਰਕ ਕਰ ਜਾਂਦੇ ਸੀ ਦੋਨੇ ਪਾਸੇ, ਤਾਂ ਆਪਣਾ ਟਰੈਕਟਰ ਤਾਂ ਪੂਰਾ ਪੂਰਾ ਹੀ ਲੰਘਦਾ ਸੀਗਾ। ਜਦੋਂ ਅੱਗੋਂ ਕੋਈ ਗੱਡੀ ਆ ਜਾਂਦੀ ਸੀ ਫਿਰ ਜਾਮ ਲੱਗ ਜਾਂਦਾ ਸੀ। ਉਹਦੇ ਕਰਕੇ ਸਾਨੂੰ ਇੱਕ ਸਾਈਡ 'ਤੇ ਖੜ੍ਹਾਉਣਾ ਪਿਆ ਟਰੈਕਟਰ। ਘੰਟਾ ਡੇਢ ਅਸੀਂ ਉੱਥੇ ਖੜ੍ਹੇ ਰਹੇ ਜਦ ਤੱਕ ਮੌਸਮ ਪਹਿਲਾਂ ਹੀ ਖਰਾਬ ਸੀਗਾ, ਮੀਂਹ ਬਹੁਤ ਤੇਜ਼ ਆ ਗਿਆ, ਉਹਦੇ ਕਰਕੇ ਅਸੀਂ ਕਲਿੱਪਾਂ ਲੈ ਨਹੀਂ ਪਾਏ। ਮਿੱਤਰੋ, ਵਲੌਗ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ, ਧੰਨਵਾਦ।